ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਸੀਂ ਜਾਣਦੇ ਹੋ, ਪੰਜਾਬ ਦੇ ਵਿੱਚ ਬੁਢਾਪਾ ਪੈਨਸ਼ਨ ਲੋਕਾਂ ਨੂੰ ਮਿਲ ਰਹੀ ਹੈ, ਠੀਕ ਹੈ। ਉਸ ਦੌਰਾਨ ਇੱਕ ਵੱਡਾ ਅਪਡੇਟ ਕੀ ਆਇਆ, ਇਹ ਸਾਰਾ ਕੁਝ ਤੁਹਾਨੂੰ ਦੱਸਾਂਗੇ। ਅਤੇ 25 ਪੈਨਸ਼ਨ ਨੂੰ ਲੈ ਕੇ ਤੁਸੀਂ ਕੀ ਕਰਨਾ ਹੈ, ਠੀਕ ਹੈ, ਅਤੇ ਕਿਹਨਾਂ ਦੀ ਪੈਨਸ਼ਨ ਆ ਗਈ ਹੈ, ਇਹ ਵੀ ਤੁਹਾਨੂੰ ਦੱਸਾਂਗੇ। ਅਤੇ 55 ਸਾਲ ਉਮਰ ਹੈ, ਉਸ ਦੀ ਪੈਨਸ਼ਨ ਲੱਗੇਗੀ ਜਾਂ ਨਹੀਂ ਲੱਗੇਗੀ, ਇਹ ਵੀ ਸਾਰਾ ਕੁਝ ਤੁਹਾਨੂੰ ਕਲੀਅਰ ਕਰਨ ਜਾ ਰਿਹਾ ਇਸ ਵੀਡੀਓ ਦੇ ਵਿੱਚ। ਤਾਂ ਦੋਸਤੋ, ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਤਾਂ ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਦੋ ਦੋ ਹਿੱਸਿਆਂ ਦੇ ਵਿੱਚ, ਕਈ ਵਾਰ ਤਿੰਨ ਹਿੱਸਿਆਂ ਦੇ ਵਿੱਚ ਵੀ ਪੈਨਸ਼ਨ ਪੈਂਦੀ ਹੈ। ਅਤੇ ਇਸ ਦੌਰਾਨ ਇੱਕ ਨਵਾਂ ਅਪਡੇਟ ਆਇਆ ਕਿ ਉਹਨਾਂ ਜ਼ਿਲ੍ਹਿਆਂ ਦੇ ਨਾਮ ਆ ਚੁੱਕੇ ਨੇ ਜਿਨ੍ਹਾਂ ਦੇ ਵਿੱਚ ਪੈਨਸ਼ਨ ਆ ਚੁੱਕੀ ਹੈ। ਤਾਂ ਤੁਹਾਨੂੰ ਦੱਸਣ ਜਾ ਰਿਹਾ ਕਿ ਕਿਹਨਾਂ ਲੋਕਾਂ ਦੀ ਜਿਹੜੀ ਪੈਨਸ਼ਨ ਆ ਚੁੱਕੀ ਹੈ, ਫਿਰ ਤੁਹਾਨੂੰ 2500 ਪੈਨਸ਼ਨ ਕਦੋਂ ਤੱਕ ਸ਼ੁਰੂ ਹੋਵੇਗੀ ਅਤੇ 55 ਸਾਲ ਉਮਰ ਜ਼ਰੂਰੀ ਹੈ ਜਾਂ ਨਹੀਂ ਹੈ, ਇਹ ਵੀ ਇੱਕ ਵੱਡਾ ਅਪਡੇਟ ਆਇਆ, ਤੁਹਾਨੂੰ ਸਾਰਾ ਕੁਝ ਦੱਸਾਂਗੇ। ਆਓ ਚੱਲਦੇ ਹਾਂ, ਪਹਿਲਾਂ ਆਪਾਂ ਜਾਣਦੇ ਹਾਂ ਕਿਹਨਾਂ ਕਿਹਨਾਂ ਜ਼ਿਲ੍ਹਿਆਂ ਦੀ ਪੈਨਸ਼ਨ ਆ ਚੁੱਕੀ ਹੈ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਬਰਨਾਲਾ ਜ਼ਿਲ੍ਹਾ ਹੈ, ਠੀਕ ਹੈ ਜੀ, ਬਰਨਾਲਾ ਜ਼ਿਲ੍ਹਾ ਹੈ, ਉਸ ਦੀ ਪੈਨਸ਼ਨ ਆ ਚੁੱਕੀ ਹੈ। ਉਰੇ ਤੁਹਾਨੂੰ ਕਲੀਅਰ ਕਰਨਾ ਚਾਹਾਂਗਾ, ਚਾਹੇ ਉਹ ਬੁਢਾਪਾ ਪੈਨਸ਼ਨ ਹੈ, ਠੀਕ ਹੈ ਜੀ, ਚਾਹੇ ਉਹ ਵਿਧਵਾ ਪੈਨਸ਼ਨ ਹੈ, ਠੀਕ ਹੈ, ਅਤੇ ਚਾਹੇ ਉਹ ਜਿਹੜੇ ਅਪੰਗ ਲੋਕ ਨੇ ਉਹਨਾਂ ਦੀ ਪੈਨਸ਼ਨ ਹੈ, ਠੀਕ ਹੈ, ਬੇਸਹਾਰਾ ਬੱਚੇ ਨੇ ਉਹਨਾਂ ਦੀ ਪੈਨਸ਼ਨ ਹੈ, ਇਹ ਸਾਰੇ ਤਰੀਕੇ ਦੀ ਪੈਨਸ਼ਨ ਦੀ ਆਪਾਂ ਗੱਲ ਕਰ ਰਹੇ ਹਾਂ। ਤਾਂ ਪਹਿਲਾ ਜ਼ਿਲ੍ਹਾ ਬਰਨਾਲੇ ਦੇ ਵਿੱਚ ਪੈਨਸ਼ਨ ਆ ਚੁੱਕੀ ਹੈ। ਦੂਸਰੇ ਦੀ ਗੱਲ ਕਰੀਏ ਤਾਂ ਆਪਾਂ ਫਤਿਹਗੜ੍ਹ ਸਾਹਿਬ ਦੀ, ਠੀਕ ਹੈ ਜੀ, ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਪੈਨਸ਼ਨ ਇਹ ਆ ਚੁੱਕੀ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤਾਂ ਜ਼ਿਲ੍ਹਾ ਹੈ ਜੀ ਮਲੇਰਕੋਟਲਾ, ਮਲੇਰਕੋਟਲਾ ਦੀ ਵੀ ਪੈਨਸ਼ਨ ਆ ਚੁੱਕੀ ਹੈ, ਠੀਕ ਹੈ। ਉਸ ਤੋਂ ਆਪਾਂ ਬਾਅਦ 'ਚ ਗੱਲ ਕਰੀਏ ਤਾਂ ਪਟਿਆਲਾ, ਠੀਕ ਹੈ ਜੀ, ਪਟਿਆਲਾ ਦੇ ਲੋਕਾਂ ਦੀ ਵੀ ਪੈਨਸ਼ਨ ਇਹ ਆ ਚੁੱਕੀ ਹੈ। ਕਈ ਵਾਰ ਸਾਨੂੰ ਕਮੈਂਟ ਆਉਂਦੇ ਨੇ ਕਿ ਸਾਡੀ ਪੈਨਸ਼ਨ ਨਹੀਂ ਆਈ, ਤੁਸੀਂ ਸਾਡੇ ਜ਼ਿਲ੍ਹੇ ਦਾ ਨਾਮ ਲਿਆ ਅਤੇ ਸਾਡੀ ਪੈਨਸ਼ਨ ਨਹੀਂ ਆਈ। ਤਾਂ ਦੋਸਤੋ, ਉਹ ਤੁਹਾਨੂੰ ਦੱਸਣਾ ਚਾਹਾਂਗੇ ਕਿ ਇਹਨਾਂ ਨੂੰ ਇੱਕ ਜ਼ਿਲ੍ਹੇ ਨੂੰ ਕਈ ਬਲੋਕਾਂ ਦੇ ਵਿੱਚ ਵੰਡਿਆ ਹੁੰਦਾ ਅਤੇ ਇੱਕ ਅੱਧੇ ਬਲੋਕ ਦੀ ਕਈ ਵਾਰ ਪੈਨਸ਼ਨ ਰਹਿ ਜਾਂਦੀ ਹੈ, ਇਸ ਕਰਕੇ ਉਹ ਲੇਟ ਹੋ ਜਾਂਦੀ ਹੈ। ਤਾਂ ਤਕਰੀਬਨ ਪੂਰੇ ਜ਼ਿਲ੍ਹੇ ਦੀ ਪੈਨਸ਼ਨ ਆ ਹੀ ਜਾਂਦੀ ਹੈ ਅਤੇ ਇੱਕ ਅੱਧਾ ਜਿਹੜਾ ਬਲੋਕ ਹੈ ਉਹਦੇ ਵਿੱਚ ਜਿੰਨੇ ਪਿੰਡ ਰਹਿੰਦੇ ਨੇ ਉਹਨਾਂ ਦੀ ਕਈ ਵਾਰ ਪੈਨਸ਼ਨ ਨਹੀਂ ਆਉਂਦੀ। ਇਸ ਕਰਕੇ ਤੁਹਾਨੂੰ ਇਹ ਲੱਗਦਾ ਹੈ ਕਿ ਅਸੀਂ ਝੂਠ ਮਾਰ ਰਹੇ ਹਾਂ, ਪਰ ਦੋਸਤੋ ਜਿਹੜੀ ਪੈਨਸ਼ਨ ਹੈ ਉਹ ਪਿੱਛੋਂ ਨਹੀਂ ਆਈ ਹੁੰਦੀ, ਇਸ ਕਰਕੇ ਕਿਉਂਕਿ ਉਹ ਕੋਈ ਨਾ ਕੋਈ ਕਾਗਜ਼ੀ ਕਾਰਵਾਈ ਦੀ ਹੈ ਜਿਹੜੀ ਉਹ ਕਮੀ ਹੁੰਦੀ ਹੈ, ਇਸ ਕਰਕੇ ਉਹ ਪੈਨਸ਼ਨ ਰਿਲੀਜ਼ ਨਹੀਂ ਕਰਦੇ ਨੇ। ਅਤੇ ਬਾਕੀ ਹੁਣ ਆਪਾਂ ਅਗਲੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਦੋਸਤੋ ਤੁਹਾਨੂੰ ਦੱਸ ਦਈਏ ਕਿ ਅਗਲਾ ਜ਼ਿਲ੍ਹਾ ਹੈ ਜੀ ਨਵਾਂ ਸ਼ਹਿਰ, ਠੀਕ ਹੈ ਜੀ, ਨਵਾਂ ਸ਼ਹਿਰ, ਨਵਾਂ ਸ਼ਹਿਰ। ਅਤੇ ਤੋਂ ਬਾਅਦ ਦੀ ਆਪਾਂ ਗੱਲ ਕਰੀਏ ਤਾਂ ਉਸ ਤੋਂ ਬਾਅਦ ਜਿਹੜਾ ਜ਼ਿਲ੍ਹਾ ਰਹਿਣ ਵਾਲਾ ਹੈ ਜੀ ਸੰਗਰੂਰ, ਸੰਗਰੂਰ ਜ਼ਿਲ੍ਹਾ ਰਹਿਣ ਵਾਲਾ ਹੈ। ਅਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਿਹੜਾ ਮਾਨਸਾ ਜ਼ਿਲ੍ਹਾ ਹੈ, ਠੀਕ ਹੈ ਜੀ, ਮਾਨਸਾ ਜ਼ਿਲ੍ਹਾ ਇਸ ਦੀ ਵੀ ਪੈਨਸ਼ਨ ਆ ਚੁੱਕੀ ਹੈ। ਮਾਨਸਾ ਜ਼ਿਲ੍ਹੇ ਦੇ ਕਾਫੀ ਲੋਕ ਨੇ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ ਅਤੇ ਉਹਨਾਂ ਨੂੰ ਟਾਈਮ ਟੂ ਟਾਈਮ ਅਪਡੇਟ ਦਿੰਦੇ ਨੇ। ਪਰ ਪਿਛਲੀ ਵਾਰ ਜਿਹੜੀ ਵੀਡੀਓ ਬਣਾਈ ਸੀ ਉਹਦੇ ਵਿੱਚ ਅਸੀਂ ਮਾਨਸੇ ਦਾ ਨਾਮ ਵੀ ਨਹੀਂ ਲਿਆ ਸੀ। ਇਸੇ ਕਰਕੇ ਲੋਕ ਕਹਿ ਰਹੇ ਸੀ ਕਿ ਮਾਨਸੇ ਦੀ ਦੱਸੋ ਕਦੋਂ ਪੈਨਸ਼ਨ ਆਏਗੀ, ਤਾਂ ਮਾਨਸੇ ਦੀ ਲੋਕਾਂ ਦੀ ਹੁਣ ਪੈਨਸ਼ਨ ਆ ਚੁੱਕੀ ਹੈ, ਤੁਹਾਨੂੰ ਦੱਸ ਦਈਏ। ਤਾਂ ਇਸ ਤੋਂ ਬਾਅਦ ਜਿਹੜਾ ਆਪਾਂ ਜ਼ਿਲ੍ਹਾ ਦੀ ਗੱਲ ਕਰੀਏ ਤਾਂ ਫਾਜ਼ਿਲਕਾ, ਠੀਕ ਹੈ ਜੀ, ਫਾਜ਼ਿਲਕਾ ਜ਼ਿਲ੍ਹਾ ਹੈ ਜਿਹੜੀ, ਉਹਦੀ ਪੈਨਸ਼ਨ ਆ ਚੁੱਕੀ ਹੈ। ਹੁਣ ਕੁਝ ਤੁਹਾਨੂੰ ਜ਼ਿਲ੍ਹੇ ਦੱਸਣ ਜਾ ਰਹੇ ਨੇ ਜਿਨ੍ਹਾਂ ਦੀ ਪੈਨਸ਼ਨ ਹੈ ਜਿਹੜੀ ਉਹ ਪਹਿਲਾਂ ਕੁਝ ਹਿੱਸਿਆਂ ਦੇ ਵਿੱਚ ਪੈਨਸ਼ਨ ਆ ਚੁੱਕੀ ਸੀ ਅਤੇ ਕੁਝ ਹਿੱਸਿਆਂ ਦੀ ਪੈਨਸ਼ਨ ਨਹੀਂ ਆਈ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਇੱਕ ਜ਼ਿਲ੍ਹਾ ਹੈ ਜੀ ਬਠਿੰਡਾ, ਠੀਕ ਹੈ ਜੀ, ਬਠਿੰਡਾ ਜ਼ਿਲ੍ਹਾ ਵੱਡਾ ਹੋਣ ਕਾਰਨ ਵੀ ਕਾਫੀ ਇਲਾਕਿਆਂ ਦੇ ਵਿੱਚ ਪੈਨਸ਼ਨ ਜਿਹੜੀ ਨਹੀਂ ਆਉਂਦੀ, ਇਸ ਕਰਕੇ ਹੁਣ ਤਕਰੀਬਨ ਸਾਰੇ ਇਲਾਕੇ ਦੇ ਵਿੱਚ ਪੈਨਸ਼ਨ ਜਿਹੜੀ ਰਿਲੀਜ਼ ਕਰ ਦਿੱਤੀ ਗਈ ਹੈ। ਤਾਂ ਉਸ ਤੋਂ ਬਾਅਦ ਇੱਕ ਜ਼ਿਲ੍ਹਾ ਗੱਲ ਕਰੀਏ ਆਪਾਂ ਤਾਂ ਰੂਪਨਗਰ, ਠੀਕ ਹੈ ਜੀ, ਰੂਪਨਗਰ ਦੇ ਵਿੱਚ ਵੀ ਪੈਨਸ਼ਨ ਕੁਝ ਹਿੱਸਿਆਂ ਦੇ ਵਿੱਚ ਆਈ ਸੀ, ਕੁਝ ਹਿੱਸਿਆਂ ਦੇ ਵਿੱਚ ਨਹੀਂ ਆਈ ਸੀ, ਅਤੇ ਹੁਣ ਇਹ ਵੀ ਤਕਰੀਬਨ ਸਾਰੇ ਜ਼ਿਲ੍ਹੇ ਦੇ ਵਿੱਚ ਇਹਨੂੰ ਪੈਨਸ਼ਨ ਦੇ ਕੇ ਕਵਰ ਕੀਤਾ ਗਿਆ ਹੈ। ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਜਲੰਧਰ ਜ਼ਿਲ੍ਹੇ ਦੀ, ਪਹਿਲਾਂ ਪੈਨਸ਼ਨ ਅੱਧੇ ਜ਼ਿਲ੍ਹੇ ਦੀ ਪੈਨਸ਼ਨ ਆਈ ਅਤੇ ਜਲੰਧਰ ਜ਼ਿਲ੍ਹੇ ਦੀ ਵੀ ਪੈਨਸ਼ਨ ਹੈ ਜਿਹੜੀ ਹੁਣ ਤਕਰੀਬਨ ਸਾਰੇ ਲੋਕਾਂ ਦੀ ਆ ਚੁੱਕੀ ਹੈ। ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਕਿ 2500 ਪੈਨਸ਼ਨ ਦੀ, ਕਿਹਨਾਂ ਲੋਕਾਂ ਦੀ 2500 ਪੈਨਸ਼ਨ ਲੱਗੇਗੀ, ਕੀ ਉਮਰ 55 ਸਾਲ ਤੋਂ ਹੀ ਲੱਗ ਜੇਗੀ ਜਾਂ ਫਿਰ ਉਮਰ ਜਿਹੜੀ ਹੈ ਉਹ 65 ਸਾਲ ਹੋਣੀ ਚਾਹੀਦੀ ਹੈ, ਇਸ ਦੀ ਵੀ ਆਪਾਂ ਗੱਲ ਕਰਾਂਗੇ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜੇ ਤੁਹਾਡੇ ਕੋਲ ਇੱਕ ਆਧਾਰ ਕਾਰਡ ਹੈ, ਠੀਕ ਹੈ ਜੀ, ਆਧਾਰ ਕਾਰਡ ਹੈ, ਠੀਕ ਹੈ, ਤਾਂ ਉਸ ਦੇ ਨਾਲ ਜਿਹੜਾ ਤੁਹਾਡਾ ਮੋਬਾਇਲ ਨੰਬਰ ਹੈ, ਠੀਕ ਹੈ ਜੀ, ਅਗਰ ਇਹ ਦੋਵੇਂ ਲਿੰਕ ਨਹੀਂ ਨੇ, ਠੀਕ ਹੈ ਜੀ, ਲਿੰਕ ਨਹੀਂ ਨੇ, ਅਤੇ ਤੁਸੀਂ ਇਹਨਾਂ ਨੂੰ ਹਾਲੇ ਹੀ ਲਿੰਕ ਕਰਵਾ ਲਓ, ਕਿਉਂਕਿ ਹਾਲੇ ਬਹੁਤ ਹੀ ਟਾਈਮ ਪਿਆ ਤੁਹਾਡੇ ਕੋਲ ਇਹ ਲਿੰਕ ਕਰਵਾਉਣ ਦਾ। ਦੂਸਰਾ ਹੈ ਜਿਹੜਾ ਤੁਹਾਡਾ ਆਧਾਰ ਕਾਰਡ ਹੈ, ਠੀਕ ਹੈ ਜੀ, ਆਧਾਰ ਕਾਰਡ ਹੈ, ਇਹਨੂੰ ਪਲੱਸ ਕਰਵਾਓ, ਯਾਨੀ ਕਿ ਲਿੰਕ ਕਰਵਾਓ ਕਿਹਦੇ ਨਾਲ? ਆਪਣੀ ਬੈਂਕ ਦੀ ਕਾਪੀ ਦੇ ਨਾਲ, ਠੀਕ ਹੈ। DBT ਯਾਨੀ ਕਿ ਡਾਇਰੈਕਟ ਬੈਨੀਫਿਟ ਟ੍ਰਾਂਸਫਰ, ਇਹ ਸਕੀਮ ਹੁੰਦੀ ਹੈ। DBT ਰਾਹੀਂ ਤੁਹਾਡੇ ਖਾਤੇ ਦੇ ਵਿੱਚ ਸਰਕਾਰ ਦੇ ਜਿਹੜੇ ਵੀ ਪੈਸੇ ਹੁੰਦੇ ਨੇ ਸਰਕਾਰੀ ਸਕੀਮ ਦੇ, ਉਹ ਆਉਂਦੇ ਨੇ, ਤਾਂ ਤੁਸੀਂ DBT ਨਾਲ ਲਿੰਕ ਜ਼ਰੂਰ ਕਰਵਾਓ। ਤਾਂ ਉਸ ਤੋਂ ਬਾਅਦ ਦੱਸਦੀ ਹਾਂ, ਤੁਹਾਡਾ ਜਿਹੜਾ ਇੱਕ ਹੁੰਦਾ ਹੈ ਵੋਟਰ ਕਾਰਡ, ਠੀਕ ਹੈ ਜੀ, ਵੋਟਰ ਕਾਰਡ, ਤੁਸੀਂ ਵੋਟਰ ਕਾਰਡ ਵੀ ਜ਼ਰੂਰ ਬਣਵਾਓ। ਜੇ ਤੁਹਾਡਾ ਗਵਾਚ ਵਗੈਰਾ ਗਿਆ ਤਾਂ ਉਹਨੂੰ ਜ਼ਰੂਰ ਅਪਡੇਟ ਕਰਵਾ ਲਓ, ਨਵਾਂ ਬਣਵਾ ਲਓ। ਜੇ ਨਹੀਂ ਬਣਿਆ ਤਾਂ ਅਪਡੇਟ ਤੁਸੀਂ ਆਪਣਾ ਇਹ ਜਿਹੜਾ ਬਣਵਾ ਕੇ ਰੱਖੋ। ਕਈ ਵਾਰ ਕੀ ਹੁੰਦਾ ਕਿ ਆਪਾਂ ਵੋਟਾਂ ਪਾਉਣ ਵੇਲੇ ਆਪਣਾ ਆਧਾਰ ਕਾਰਡ ਵਗੈਰਾ 'ਤੇ ਲੈ ਜਾਂਦੇ ਹਾਂ, ਠੀਕ ਹੈ, ਆਧਾਰ ਕਾਰਡ ਲੈ ਜਾਂਦੇ ਹਾਂ ਆਪਾਂ, ਵੋਟਰ ਲਿਸਟ 'ਚ ਨਾਮ ਹੁੰਦਾ ਲੈ ਜਾਂਦੇ ਹਾਂ, ਪਰ ਜਦੋਂ ਪੈਨਸ਼ਨ ਲੱਗਦੀ ਹੈ ਤਾਂ ਉਹਦੇ ਵਿੱਚ ਆਪਾਂ ਨੂੰ ਵੋਟਰ ਕਾਰਡ ਮੰਗਦੇ ਆ। ਇਸ ਕਰਕੇ ਤੁਸੀਂ ਆਪਣਾ ਵੋਟਰ ਕਾਰਡ ਅਪਡੇਟ ਜ਼ਰੂਰ ਰੱਖੋ, ਵੋਟਰ ਕਾਰਡ ਜ਼ਰੂਰ ਬਣਵਾ ਕੇ ਰੱਖੋ, ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਨਾ ਆਵੇ। ਤਾਂ ਉਸ ਤੋਂ ਬਾਅਦ ਦੋਸਤੋ ਤੁਹਾਨੂੰ ਦੱਸ ਦਈਏ ਕਿ ਜਿਹੜੀ ਤੁਹਾਡੀ ਬੈਂਕ ਦੀ ਕਾਪੀ ਹੈ, ਠੀਕ ਹੈ ਜੀ, ਬੈਂਕ ਦੀ ਕਾਪੀ ਹੈ, ਇਸ ਦੇ ਵਿੱਚ ਤੁਸੀਂ ਦੇਖਣਾ ਹੈ ਤੁਹਾਡਾ ਜਿਹੜਾ ਨਾਮ ਹੈ, ਠੀਕ ਹੈ ਜੀ, ਨੇਮ, ਠੀਕ ਹੈ, ਤੁਹਾਡੇ ਪਿਤਾ ਦਾ ਨਾਮ, ਠੀਕ ਹੈ, ਤੁਹਾਡਾ ਜਿਹੜਾ ਐਡਰੈਸ ਹੈ, ਠੀਕ ਹੈ ਜੀ, ਐਡਰੈਸ, ਇਹ ਸਾਰਾ ਕੁਛ ਤੁਹਾਡਾ ਮੇਲ ਖਾਂਦਾ ਹੋਵੇ ਕਿਹਦੇ ਨਾਲ? ਆਧਾਰ ਕਾਰਡ ਦੇ ਨਾਲ, ਠੀਕ ਹੈ ਜੀ।
ਸਾਰਾ ਕੁਛ ਬੈਂਕ ਦੇ ਵਿੱਚ ਅਤੇ ਤੁਹਾਡੇ ਆਧਾਰ ਕਾਰਡ ਦੇ ਵਿੱਚ ਜਿਹੜੀਆਂ ਵੀ ਚੀਜ਼ਾਂ ਹੋਣ, ਉਹ ਸੇਮ ਹੋਣ, ਅੱਡ ਅੱਡ ਨਾ ਹੋਣ, ਨਹੀਂ ਤਾਂ ਤੁਹਾਡੀ ਪੈਨਸ਼ਨ ਹੈ ਕੱਟੀ ਜਾਵੇਗੀ। ਅਤੇ ਰੈਗੂਲਰ ਪੈਨਸ਼ਨ ਲਵਾਉਣੀ ਹੈ ਤਾਂ ਇਹਨਾਂ ਗੱਲਾਂ ਦਾ ਤੁਸੀਂ ਧਿਆਨ ਜ਼ਰੂਰ ਰੱਖਣਾ। ਨਿੱਕੀਆਂ ਨਿੱਕੀਆਂ ਗੱਲਾਂ ਨੇ, ਪਰ ਇਹ ਬਹੁਤ ਕੰਮ ਦੀਆਂ ਗੱਲਾਂ ਨੇ। ਕਈ ਵਾਰ ਆਪਣੀ ਪੈਨਸ਼ਨ ਰੁਕ ਜਾਂਦੀ ਹੈ, ਫਿਰ ਆਪਾਂ ਕਹਿੰਦੇ ਹਾਂ ਕਿ ਸਾਡੀ ਪੈਨਸ਼ਨ ਆ ਜਿਹੜੀ ਉਹ ਆ ਨਹੀਂ ਰਹੀ, ਪਤਾ ਨਹੀਂ ਕੀ ਗੱਲ ਹੋ ਗਈ, ਪਿੱਛੋਂ ਕੱਟੀ ਗਈ। ਕੁਝ ਗੱਲਾਂ ਨਹੀਂ ਹੁੰਦੀਆਂ ਦੋਸਤੋ, ਇਹ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਨੇ ਜਿਨ੍ਹਾਂ ਦਾ ਆਪਾਂ ਧਿਆਨ ਰੱਖਣਾ ਹੁੰਦਾ ਹੈ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਸਰਕਾਰ ਹੈ ਜਿਹੜੀ ਪੰਜਾਬ ਦੇ ਵਿੱਚ ਜਿਹੜੀ ਔਰਤਾਂ ਨੂੰ, ਠੀਕ ਹੈ ਜੀ, ਔਰਤਾਂ ਨੂੰ ਪੈਨਸ਼ਨ ਦੇ ਰਹੀ ਹੈ 58 ਸਾਲ ਦੇ ਵਿੱਚ, ਤਾਂ ਜਿਹੜੇ ਮਰਦ ਨੇ, ਠੀਕ ਹੈ ਜੀ, ਮਰਦ ਨੇ ਉਹਨਾਂ ਨੂੰ ਦੇ ਰਹੀ ਹੈ 65 ਸਾਲ ਦੇ ਵਿੱਚ, ਇਹਨਾਂ ਨੂੰ ਪੈਨਸ਼ਨ ਦੇ ਰਹੀ ਹੈ। ਪਰ ਉਰੇ ਆਪਾਂ ਨੂੰ ਚਾਹੀਦਾ ਹੈ ਕਿ ਪੰਜਾਬ ਸਰਕਾਰ ਦੇ ਕੋਲ ਉਹਦੇ ਕੰਨ ਦੇ ਵਿੱਚ ਗੱਲ ਪਾਈ ਜਾਵੇ ਕਿ 55 ਸਾਲ ਹੈ ਜਿਹੜੀ ਉਮਰ ਇਹ ਬਹੁਤ ਹੁੰਦੀ ਹੈ ਇੱਕ ਬਜ਼ੁਰਗ ਪੈਨਸ਼ਨ ਲਾਉਣ ਦੇ ਲਈ, ਕਿਉਂਕਿ ਤੁਹਾਨੂੰ ਪਤਾ ਹੈ ਕਿ ਅੱਜ ਕੱਲ੍ਹ 50 ਸਾਲ ਹੁੰਦੇ ਹੀ ਗੋਡੇ ਕੰਮ ਨਹੀਂ ਕਰਦੇ। ਇਸ ਕਰਕੇ ਜਿਹੜੇ ਬਜ਼ੁਰਗ ਨੇ ਉਹ ਘਰੇ ਬਹਿ ਜਾਂਦੇ ਨੇ, ਠੀਕ ਹੈ, ਕਹੀਂ ਕੰਮ ਹੁੰਦਾ। ਤਾਂ ਪਹਿਲਾਂ ਗੱਲ ਹੁੰਦੀ ਸੀ, ਪਹਿਲਾਂ 65 ਸਾਲ ਇਸ ਕਰਕੇ ਰੱਖੀ ਹੋਈ ਸੀ ਕਿਉਂਕਿ ਲੋਕ ਕੰਮ ਕਰਦੇ ਸੀ, 75 75 ਸਾਲ ਦੇ ਲੋਕ ਵੀ ਕੰਮ ਕਰ ਸਕਦੇ। ਪਰ ਅੱਜ ਕੱਲ੍ਹ ਦੇ ਦੌਰ ਨੂੰ ਦੇਖਿਆ ਜਾਵੇ ਤਾਂ ਲੋਕ ਆ ਜਿਹੜੇ 50 ਸਾਲ ਤੋਂ ਬਾਅਦ ਹੀ ਮੰਜੇ 'ਤੇ ਪੈ ਜਾਂਦੇ ਨੇ। ਇਸ ਕਰਕੇ ਆਪਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਮੁਹਿੰਮ ਚਲਾਉਣੀ ਪਏਗੀ ਕਿ ਜਿਹੜੀ ਪੰਜਾਬ ਸਰਕਾਰ ਦੀ ਪੈਨਸ਼ਨ ਹੈ ਇਹ 65 ਸਾਲ ਤੋਂ ਘਟਾ ਕੇ ਇਹ 55 ਸਾਲ ਕੀਤੀ ਜਾਵੇ, ਚਾਹੇ ਉਹ ਮਰਦ ਨੇ, ਠੀਕ ਹੈ, ਚਾਹੇ ਉਹ ਔਰਤਾਂ ਨੇ, ਦੋਵਾਂ ਦੀ ਹੈ 55 ਸਾਲ ਹੈ ਜਿਹੜੀ ਉਮਰ ਕੀਤੀ ਜਾਵੇ। ਤਾਂ ਤੁਸੀਂ ਜੇ ਇਸ ਗੱਲ ਤੋਂ ਰਾਜ਼ੀ ਹੋ ਤਾਂ ਦੋਸਤੋ ਕਮੈਂਟ ਤੁਸੀਂ ਜ਼ਰੂਰ ਕਰਨਾ ਹੈ ਕਿ 55 ਸਾਲ ਹੋਵੇ, ਠੀਕ ਹੈ ਜੀ। ਇਹ ਤੁਸੀਂ ਲਿਖ ਕੇ ਕਮੈਂਟ ਜ਼ਰੂਰ ਕਰਨਾ 55 ਸਾਲ ਹੋਵੇ, ਤਾਂ ਜੋ ਇਹ ਵੀਡੀਓ ਸਰਕਾਰ ਤੱਕ ਬਹੁਤ ਜਲਦੀ ਪਹੁੰਚ ਸਕੇ ਅਤੇ ਸਰਕਾਰ ਇਸ ਗੱਲ 'ਤੇ ਗੌਰ ਕਰ ਸਕੇ। ਤਾਂ ਇਹੋ ਜਿਹੀਆਂ ਹੀ ਹੋਰ ਵੀਡੀਓ ਦੇਖਣ ਲਈ ਚੈਨਲ 'ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਛੋਟੀਆਂ ਛੋਟੀਆਂ ਗੱਲਾਂ ਦੱਸਦੇ ਨੇ ਅਤੇ ਉਹਨਾਂ ਦਾ ਜਿਹੜਾ ਕੰਮ ਹੁੰਦਾ ਬਹੁਤ ਵੱਡਾ ਹੁੰਦਾ ਹੈ। ਨਿੱਕੀਆਂ ਨਿੱਕੀਆਂ ਗੱਲਾਂ ਕਈ ਵਾਰ ਹੁੰਦਾ ਆਪਾਂ ਧਿਆਨ 'ਚ ਨਹੀਂ ਰੱਖਦੇ, ਜਿਵੇਂ ਕਿ ਬੈਂਕਾਂ ਦੀ ਕੋਈ ਡਿਟੇਲ ਹੋ ਗਈ ਜਾਂ ਫਿਰ ਕੋਈ ਹੋਰ ਡਿਟੇਲ ਹੋ ਗਈ, ਕਿਸੇ ਵੀ ਤਰ੍ਹਾਂ ਦੀ ਕਾਗਜ਼ੀ ਕਾਰਵਾਈ ਦੀ, ਅਸੀਂ ਆਪਣੇ ਚੈਨਲ ਦੇ ਉੱਤੇ ਪਾਉਂਦੇ ਰਹਿੰਦੇ ਹਾਂ। ਤਾਂ ਦੋਸਤੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ ਅਤੇ ਕਮੈਂਟ ਦੇ ਵਿੱਚ ਦੋਸਤੋ ਤੁਸੀਂ 55 ਸਾਲ ਹੋਵੇ ਇਹ ਜ਼ਰੂਰ ਲਿਖਣਾ ਹੈ। ਧੰਨਵਾਦ ਜੀ।